ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਪੱਚੀ ਗਾਵਾਂ ਵਿਕਾਊ, ਪੱਚੀ ਗਾਵਾਂ ਵੀਰੇ ਵਿਕਾਊ। ਵੈਰਾਈਟੀ ਇਹਦੇ ਵਿੱਚ ਸਾਰੇ ਤਰ੍ਹਾਂ ਦੀ ਆ, ਅੱਧਾ ਮਾਲ ਤਾਜ਼ਾ ਸੂਆ, ਅੱਧਾ ਸੂਣ ਵਾਲਾ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀ ਵਾਲਾ, ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌਂ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌਂ ਸੌ ਚੌਂਤੀ। ਹਾਂਜੀ ਵੀਰੇ, ਜਿਹੜਾ ਲਾਟ ਵੇਚਣਾਗਾ, ਗਾਈਆਂ ਵੇਚਣੀ, ਤਰੀਕ ਨੋਟ ਕਰ ਲਓ, ਉੱਨੀ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਬੁੱਧਵਾਰ ਬਣਦਾ। ਉੱਨੀ ਤਰੀਕ ਨੂੰ ਵੀਰੇ, ਦਿਨ ਬੁੱਧਵਾਰ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਅੱਠ ਵਜੇ ਸੌਦੇ ਚਲਾਵਾਂਗੇ, ਬਾਰਾਂ ਵਜੇ ਤੱਕ ਵੀਰੇ ਕੰਮ ਚੱਲੂਗਾ। ਇਹਦੇ ਵਿੱਚ ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਇੱਕ ਲੈ ਜਾਓ, ਦੋ ਲੈ ਜਾਓ, ਚਾਰ ਲੈ ਜਾਓ, ਤੁਹਾਡੀ ਇੱਛਾ ਹੋਊਗੀ। ਜਿਹੜੇ ਵੀਰਾਂ ਨੇ ਦੂਰ ਆਉਣਾ, ਉਹਦੀ ਪਹਿਲਾਂ ਇੱਕ ਦਿਨ ਵੀਰੇ ਮਾਰਕੀਟ ਲਾਜ਼ਮੀ ਪਹਿਲਾਂ ਪਤਾ ਕਰਕੇ ਆਉਣ। ਵੀਰਾਂ ਦੀ ਮਾਰਕੀਟ ਪਤਾ ਕਰੀ ਹੋਊਗੀ, ਉਹਦੇ ਵਿੱਚ ਵੀਰੇ ਤੁਹਾਨੂੰ ਗਊ ਵੀ ਤੁਸੀਂ ਲੈ ਕੇ ਜਾਵੋਗੇ ਤੇ ਤੁਹਾਨੂੰ ਵੀਰ ਜੀ ਰੇਟ ਦੇ ਵਿੱਚ ਵੀ ਅੰਤਰ ਦਿਸੂਗਾ। ਬਾਕੀ ਜਿਹੜੇ ਵੀਰਾਂ ਨੇ ਆਉਣਾਗਾ ਵੀਰੇ, ਉਹ ਬਾਹਲਾ ਲੇਟ ਆਉਣ ਦੇ ਵਿੱਚ ਫਾਇਦਾ ਨਹੀਂ ਹੁੰਦਾ। ਜਿੱਦੇ ਲਾਟ ਹੁੰਦਾਗਾ, ਉਹਦੇ ਸਵੇਰ ਵੀਰੇ ਤੁਸੀਂ ਇੱਥੇ ਅੱਠ ਸਾਢੇ ਅੱਠ ਵਜੇ ਦੇ ਵਿੱਚ ਇੱਥੇ ਵੀਰੇ ਫਾਰਮ ਤੇ ਹੋਵੋ ਤਾਂ ਜਿਹੇ ਜਿਹਾ ਮਰਜ਼ੀ ਮਨ ਚਾਹਿਆ ਵੀਰ ਜੀ ਨਗ ਲਿਜਾ ਸਕਦੇ ਹੋ। ਇਹਦੇ ਵਿੱਚ ਵੀਰੇ ਆਪਣੇ ਕੋਲੇ ਪੱਚੀ ਕੁ ਨਗ ਆਪਾਂ ਵੀਡੀਓ 'ਚ ਬੋਲਤੇ ਆ। ਤੁਸੀਂ ਫੁੱਲ ਵੀਡੀਓ ਦੇਖਣੀ ਆਪਣੇ YouTube channel ਤੇ ਜਾ ਸਕਦੇ ਹੋ, ਉਹ ਵੀ Chhiniwal Kalan Dairy Farm ਦੇ ਨਾਂ ਤੇ ਬਣਿਆਗਾ। ਸੱਤਰ ਹਜ਼ਾਰ ਤੋਂ ਰੇਟ ਚੱਲ ਕੇ ਵੀਰੇ ਉੱਪਰ ਨੂੰ ਜਾਂਦੇ ਦਾ ਲੱਖ ਤੱਕ ਜਾਊਗਾ। ਛੇ ਸੱਤ ਸੌ ਦੇ ਵੀਰ ਜੀ ਲੱਖ ਤੋਂ ਬਾਹਰ ਹੋਣਗੇ। ਦੁੱਧ ਦੀ ਕਪੈਸਿਟੀ ਵੀਹ ਕਿਲੋ ਤੋਂ ਚੱਲ ਕੇ ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ ਕਿਲੋ ਤੱਕ ਜਾਊਗੀ। ਅੱਧਾ ਮਾਲ ਤਾਜ਼ਾ ਸੂਆ, ਅੱਧਾ ਸੂਣ ਵਾਲਾ। ਵੈਰਾਈਟੀ ਸਾਰੇ ਤਰ੍ਹਾਂ ਦੀ ਹੈਗੀ। ਇੱਕ ਇਦੂ ਵੀਡੀਓ ਤਿੰਨ ਦਿਨ ਪਹਿਲਾਂ ਪਈ, ਉਹ 'ਚ ਵੀ ਗਾਈਆਂ ਦਿਖਾਈਆਂ ਨੇ। ਬਾਕੀ ਇਹ ਵਾਧੂ ਮਾਲ ਆ। ਹਾਂਜੀ ਵੀਰ ਜੀ, ਫੁੱਲ ਵੀਡੀਓ ਦੇਖਣਾ ਆਪਣੇ YouTube channel ਤੇ ਜਾ ਸਕਦੇ ਹੋ। ਧੰਨਵਾਦ ਜੀ।